ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦੀਆਂ ਐਡਾਂ ਤੁਹਾਡੇ ਤੱਕ ਪਹੁੰਚ ਸਕਣ। ਸਬਸਕ੍ਰਾਈਬ ਤਾਂ ਕਰਨ ਨੂੰ ਕਹਿੰਦੇ ਆ ਜੀ, ਜੇਕਰ ਤੁਸੀਂ ਆਪਣੇ ਧੀ ਪੁੱਤ ਦਾ ਰਿਸ਼ਤਾ ਦੇਖ ਰਹੇ ਹੋ, ਸਾਡੇ ਚੈਨਲ ਦੇ ਜ਼ਰੀਏ ਤੁਹਾਨੂੰ ਰਿਸ਼ਤਾ ਮੈਚ ਕਰਕੇ ਮਿਲ ਸਕੇ ਜੀ। ਰਿਸ਼ਤੇ ਬਹੁਤ ਵਧੀਆ ਪਰਿਵਾਰਾਂ ਤੋਂ ਹੁੰਦੇ ਆ। ਅੱਗੇ ਪਹਿਲਾਂ ਜੀ ਇੱਕ 40 ਰਿਸ਼ਤਿਆਂ ਦੀ ਇਕੱਠੀ ਐਡ ਲਗਾਈ ਗਈ ਸੀ, ਹੁਣ ਉਸ ਤੋਂ ਬਾਅਦ ਹੋਰ ਨਵੇਂ ਰਿਸ਼ਤਿਆਂ ਦੀ ਇਕੱਠੀ ਐਡ ਲਗਾਈ ਜਾ ਰਹੀ ਹੈ ਕੁੜੀਆਂ ਦੀ। ਇਸ ਵਿੱਚ ਤੁਸੀਂ ਆਪਣੇ ਅਕੋਰਡਿੰਗ ਰਿਸ਼ਤਾ ਪਸੰਦ ਕਰ ਲਿਓ ਜੀ ਸੁਣ ਕੇ। ਉਸ ਤੋਂ ਬਾਅਦ ਫਾਈਲ ਨੰਬਰ ਨੋਟ ਕਰਕੇ ਸਾਨੂੰ WhatsApp ਤੇ SMS ਕਰੋ ਇਹ ਰਿਸ਼ਤਾ ਲੈਣ ਵਾਸਤੇ ਜੀ। ਆਪਣਾ ਡਾਟਾ ਜ਼ਰੂਰ ਭੇਜਿਆ ਕਰੋ ਜੀ, ਤਾਂ ਜੋ ਸਾਡੇ ਵੱਲੋਂ ਵੀ ਰਿਸ਼ਤੇ ਮੈਚ ਕਰਕੇ ਦਿੱਤੇ ਜਾਣ। ਐਡ ਲਵਾਉਣ ਲਈ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ, 78140 69420 ਵਾਲੇ ਨੰਬਰ ਤੇ। ਹੁਣ ਤੁਸੀਂ ਨਵੇਂ ਰਿਸ਼ਤੇ ਅੱਜ ਦੀ ਡੇਟ ਦੇ ਨੋਟ ਕਰੋ ਸਾਰੇ। ਇਹ ਰਿਸ਼ਤਾ ਹੈਗਾ ਜੀ ਫਾਈਲ ਨੰਬਰ 41, ਜ਼ਿਲ੍ਹਾ ਸੰਗਰੂਰ, ਕੁੜੀ ਦਾ ਰਿਸ਼ਤਾ ਹੈਗਾ, ਕਾਸਟ ਅਗਰਵਾਲ, ਗੋਤ ਕੌਂਸਲ, ਡੇਟ ਆਫ ਬਰਥ 1/10/1985, ਪੜ੍ਹਾਈ ਪਲੱਸ 2, ਕੱਦ 4 ਫੁੱਟ 10 ਇੰਚ, ਭੈਣ ਇੱਕ ਮੈਰਿਡ ਆ, ਭਰਾ ਅਨਮੈਰਿਡ ਆ। ਕੁੜੀ ਇਹ ਮੰਗਲੀਕ ਕੁੜੀ ਦਾ ਰਿਸ਼ਤਾ ਹੈਗਾ। ਕੁੜੀ ਦੇ ਫੈਮਿਲੀ 'ਚ ਮਾਤਾ ਪਿਤਾ ਐਕਸਪਾਇਰ ਨੇ, ਕੁੜੀ ਤਲਾਕਸ਼ੁਦਾ ਗੀ, ਬੱਚਾ ਨਹੀਂ ਕੋਈ। ਮੰਗ ਮੁੰਡਾ ਤਲਾਕਸ਼ੁਦਾ ਹੋਵੇ, ਛੋਟੇ ਬੱਚਿਆਂ ਵਾਲਾ ਹੋਵੇ, ਅਰੋੜਾ ਖੱਤਰੀ ਭੋਲਪੁਰੀ ਕਾਸਟ ਦਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 97803 44574। ਅਗਲਾ ਫਾਈਲ ਨੰਬਰ ਹੈ ਜੀ 42 ਫਾਈਲ ਨੰਬਰ, ਜ਼ਿਲ੍ਹਾ ਹੁਸ਼ਿਆਰਪੁਰ ਜੀ। ਕੁੜੀ ਦਾ ਰਿਸ਼ਤਾ ਹੈਗਾ, ਪੜ੍ਹਾਈ ਪਲੱਸ 2 ਪਾਸ, computer course, caste Hindu, date of birth 3/10/1991 the born ਆ, ਕੱਦ 5 ਫੁੱਟ 3 ਇੰਚ, ਭਰਾ ਇੱਕ ਹੈਗਾ, ਭਰਾ ਅਮਰੀਕਾ ਗਿਆ ਹੋਇਆ। ਮੰਗ ਮੁੰਡਾ ਪੰਜਾਬ ਵਿੱਚ ਚੰਗੀ ਤਰ੍ਹਾਂ ਸੈਟਲ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 90410 07861। ਅਗਲਾ ਰਿਸ਼ਤਾ ਆਇਆ ਫਾਈਲ ਨੰਬਰ 43, ਨਾਮ ਕੌਰ, ਜ਼ਿਲ੍ਹਾ ਲੁਧਿਆਣਾ, ਕਾਸਟ ਹੈ ਜੱਟ ਸਿੱਖ, ਗੋਤ ਗਰੇਵਾਲ, ਉਮਰ 30 ਸਾਲ, ਹਾਈਟ 5 ਫੁੱਟ 4 ਇੰਚ, ਕੰਮ ਕੈਨੇਡਾ ਸਿਟੀਜ਼ਨ ਆ ਕੁੜੀ, ਵਰਕ ਇੰਜੀਨੀਅਰਿੰਗ ਹੈ ਜੀ। ਮੰਗ ਮੁੰਡਾ ਪੜ੍ਹਿਆ ਲਿਖਿਆ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਖਾਨਦਾਨੀ ਹੋਵੇ ਜੀ। ਜ਼ਮੀਨ ਮੁੰਡੇ ਨੂੰ 10 ਤੋਂ 12 ਕਿੱਲੇ ਤੱਕ ਆਉਂਦੀ ਹੋਵੇ, ਮੁੰਡਾ ਕੈਨੇਡਾ ਦਾ PR ਹੋਵੇ ਜ਼ਰੂਰ ਤੇ ਨਾਲ ਵਧੀਆ ਜੌਬ ਕਰਦਾ ਹੋਵੇ। ਇਹ ਨੰਬਰ ਇਹਨਾਂ ਦਾ ਲੈਣ ਲਈ ਤੁਸੀਂ ਸਾਡੇ WhatsApp number ਤੇ ਸੰਪਰਕ ਕਰੋ। ਅਗਲਾ ਰਿਸ਼ਤਾ ਆਇਆ ਜੀ ਜ਼ਿਲ੍ਹਾ ਮੋਹਾਲੀ ਤੋਂ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ 30/6/1995, ਹਾਈਟ 5 ਫੁੱਟ, ਪੜ੍ਹਾਈ ਮਾਸਟਰ ਇਨ ਸਪਲਾਈ ਚੇਨ। ਪਰਿਵਾਰ 'ਚ ਮਾਤਾ ਪਿਤਾ, ਇੱਕ ਭੈਣ ਕੈਨੇਡਾ, ਇੱਕ ਭਰਾ ਹੈ, ਕੰਮ ਕੈਨੇਡਾ ਮੈਨੇਜਰ। ਮੁੰਡਾ ਕੈਨੇਡਾ ਦਾ ਹੋਵੇ, ਨਾਲ ਪੜ੍ਹਾਈ ਗ੍ਰੈਜੂਏਸ਼ਨ ਇੰਡੀਆ ਤੋਂ ਕਰੀ ਹੋਵੇ, 5 ਕਿੱਲੇ ਜ਼ਮੀਨ ਹੋਵੇ ਤੇ ਮੋਨਾ ਹੋਵੇ। ਚੰਡੀਗੜ੍ਹ ਤੇ ਮੋਹਾਲੀ ਨੂੰ ਪਹਿਲ ਹੈ ਜੀ। ਮੋਹਾਲੀ ਦਾ ਰਿਸ਼ਤਾ ਕਹਿ ਕੇ ਅੱਜ ਦੀ ਡੇਟ 'ਚ ਇਹ ਰਿਸ਼ਤਾ ਤੁਸੀਂ ਲੈ ਸਕਦੇ ਹੋ ਜੀ।
ਅਗਲਾ ਰਿਸ਼ਤਾ ਆਇਆ ਫਾਈਲ ਨੰਬਰ 44, ਜ਼ਿਲ੍ਹਾ ਗੁਰਦਾਸਪੁਰ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਬਲਗਣ। ਹਾਈਟ ਕੁੜੀ ਦੀ ਹਾਈਟ ਹੈ ਜੀ 5 ਫੁੱਟ 8 ਇੰਚ। ਪੜ੍ਹਾਈ ਕਰੀ ਹੈ BCom honours, Khalsa College ASR, diploma in business administration, Canada। ਪਰਿਵਾਰ 'ਚ ਇੱਕ ਭਰਾ ਅਤੇ ਮਾਤਾ ਪਿਤਾ ਹੈਗੇ। ਉਮਰ 8 ਤਰੀਕ 10ਵਾਂ ਮਹੀਨਾ 1997। ਕੁੜੀ ਇਸ ਟਾਈਮ ਕੈਨੇਡਾ ਵਰਕ ਪਰਮਿਟ ਤੇ ਆ, ਬਰੈਂਪਟਨ ਵਿੱਚ ਰਹਿ ਰਹੀ ਆ। ਮੁੰਡਾ USA ਦਾ, ਕੈਨੇਡਾ ਦਾ PR ਹੋਵੇ, 8 ਤੋਂ 10 ਕਿੱਲੇ ਤੱਕ ਜ਼ਮੀਨ ਹੋਵੇ। ਅਗਲਾ ਰਿਸ਼ਤਾ ਆਇਆ ਫਾਈਲ ਨੰਬਰ 45, ਜ਼ਿਲ੍ਹਾ ਬਠਿੰਡਾ। ਕੁੜੀ ਦੀ ਕਾਸਟ ਆ ਮਜ਼੍ਹਬੀ ਸਿੱਖ, ਗੋਤ ਗਿੱਲ। Date of birth 15/4/1994, height 5 foot 5 inch. Study ਕੀਤੀ ਹੈ MA history, BEd। ਪਰਿਵਾਰ 'ਚ ਇੱਕ ਭਰਾ ਮੈਰਿਡ, ਇੱਕ ਭਰਾ ਗਾ ਗੌਰਮੈਂਟ ਟੀਚਰ, ਕੰਮ ਨੋ ਡੂਇੰਗ PTET preference. ਮੁੰਡਾ ਗੌਰਮੈਂਟ ਜੌਬ ਤੇ ਹੋਵੇ ਜਾਂ ਫਿਰ ਆਪਣਾ ਬਿਜ਼ਨਸ ਹੋਵੇ। ਮੁਕਤਸਰ ਤੇ ਫਰੀਦਕੋਟ ਤੇ ਬਠਿੰਡਾ, ਮੋਗੇ ਨੂੰ ਪਹਿਲ ਹੈ ਜੀ। ਅਗਲਾ ਰਿਸ਼ਤਾ ਆਇਆ ਫਾਈਲ ਨੰਬਰ 46, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਬਰਾੜ। ਡੇਟ ਆਫ ਬਰਥ 1995 the born, height 5 foot 6 inch ਹੈ, ਸਟੱਡੀ BSc nursing. ਪਰਿਵਾਰ 'ਚ ਇੱਕ ਭਰਾ, ਮਾਤਾ ਤੇ ਪਿਤਾ, ਕੰਮ ਨਰਸਿੰਗ ਜੌਬ ਇਨ ਕੈਨੇਡਾ। ਮੁੰਡਾ ਕੈਨੇਡਾ ਦਾ ਹੋਵੇ, 15 ਤੋਂ 20 ਕਿੱਲੇ ਤੱਕ ਜ਼ਮੀਨ ਹੋਵੇ, ਸੋਹਣਾ ਹੋਵੇ ਅਤੇ ਸ਼ਰੀਫ ਖਾਨਦਾਨੀ ਪਰਿਵਾਰ ਤੋਂ ਹੋਵੇ। ਅਗਲਾ ਰਿਸ਼ਤਾ ਆਇਆ ਜੀ file number 47, name Kaur, date of birth 15/11/1992 the born ਹੈ ਜੀ। ਸਟੱਡੀ ਐਜੂਕੇਸ਼ਨ GNM nursing. ਮਾਝੇ ਵਾਲੇ ਨੇ ਜੀ ਕੁੜੀ ਵਾਲੇ ਤੇ ਆਸਟ੍ਰੇਲੀਆ ਦਾ PR ਲੜਕਾ ਕੈਨੇਡਾ ਦਾ ਰਿਸ਼ਤਾ ਚਾਹੀਦਾ ਜੀ। ਕਾਸਟ ਜੱਟ ਸਿੱਖ, ਢਿੱਲੋਂ ਗੋਤ ਹੈ ਜੀ। ਸਥਿਤੀ ਫਿਰੋਜ਼ਪੁਰ ਹੈ। ਮੁੰਡਾ ਫਿਰੋਜ਼ਪੁਰ ਏਰੀਏ ਤੋਂ ਬਿਲੋਂਗ ਕਰਦਾ ਹੋਵੇ। ਦੋ ਬ੍ਰੋ ਨੇ, ਦੋਵੇਂ ਮੈਰਿਡ ਆ ਜੀ ਕੁੜੀ ਦੇ ਭਰਾ ਜੀ। ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਅਗਲਾ ਫਾਈਲ ਨੰਬਰ ਹੈ ਜੀ 48 ਫਾਈਲ ਨੰਬਰ ਰਿਸ਼ਤਾ, ਜ਼ਿਲ੍ਹਾ ਲੁਧਿਆਣਾ, ਏਰੀਆ ਰਾੜਾ ਸਾਹਿਬ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਬੋਪਾਰਾਏ। ਡੇਟ ਆਫ ਬਰਥ 19 ਫਰਵਰੀ 1996, ਹਾਈਟ 5 ਫੁੱਟ 4 ਇੰਚ। ਸਟੱਡੀ ਕੀਤੀ ਹੈ ਜੀ BSc nursing ਦੇ ਨਾਲ ਹੈਲਥ ਕੇਅਰ ਦਾ ਕੋਰਸ ਕਰਿਆ ਹੋਇਆ ਕੁੜੀ ਨੇ। ਫੈਮਿਲੀ 'ਚ ਮਾਤਾ ਪਿਤਾ ਤੇ ਭਰਾ ਅਨਮੈਰਿਡ ਆ। ਮਾਤਾ ਤੇ ਪਿਤਾ ਦਾ ਵੀਜ਼ਾ ਲੱਗਿਆ ਹੋਇਆ ਜੀ, ਉਹਨਾਂ ਨੇ ਜਾਣਾ ਹੁਣ ਬਾਹਰੇ। ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ। ਕੁੜੀ ਕੈਨੇਡਾ ਦੀ PR ਹੈ। ਮੁੰਡੇ ਨੂੰ ਜ਼ਮੀਨ 20 ਕਿੱਲੇ ਤੱਕ ਹੋਵੇ। ਕੁੜੀ ਦੇ ਪਰਿਵਾਰ ਕੋਲ ਵੀ ਜ਼ਮੀਨ ਵਧੀਆ ਆਉਂਦੀ ਹੈ। ਪਰਿਵਾਰ ਬਰਾਬਰ ਦਾ ਹੀ ਹੋਵੇ, ਕੁੜੀ ਦੇ ਮੇਲ ਖਾਂਦਾ ਹੈ ਜੀ।
ਅਗਲਾ ਰਿਸ਼ਤਾ ਆਇਆ ਫਾਈਲ ਨੰਬਰ 49, ਜ਼ਿਲ੍ਹਾ ਬਰਨਾਲਾ। ਕੁੜੀ ਦੀ ਕਾਸਟ ਹੈ ਜੱਟ ਸਿੱਖ। ਡੇਟ ਆਫ ਬਰਥ 2/2/1993 the born ਹੈ ਜੀ। ਹਾਈਟ 5 ਫੁੱਟ 2 ਇੰਚ ਕੁੜੀ ਦੀ ਹਾਈਟ ਹੈ। ਕੁੜੀ ਕੈਨੇਡਾ 'ਚ ਵਰਕ ਪਰਮਿਟ ਤੇ ਹੈ। ਪੜ੍ਹਾਈ MCA ਕਰੀ ਹੈ। ਫੈਮਿਲੀ 'ਚ ਭਰਾ ਅਨਮੈਰਿਡ ਹੈ, ਮਾਤਾ ਤੇ ਪਿਤਾ ਨੇ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਕੈਨੇਡਾ ਦਾ PR ਹੋਵੇ ਜਾਂ ਫਿਰ ਵਰਕ ਪਰਮਿਟ ਤੇ, ਪਰ ਜ਼ਮੀਨ 8 ਕਿੱਲੇ ਤੱਕ ਆਉਂਦੀ ਹੋਵੇ। ਅਗਲਾ ਰਿਸ਼ਤਾ ਆਇਆ ਫਾਈਲ ਨੰਬਰ 50 ਜੀ, ਜ਼ਿਲ੍ਹਾ ਰੋਪੜ ਤੋਂ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਮਾਵੀ। ਡੇਟ ਆਫ ਬਰਥ 14/11/1996 ਤੇ ਹਾਈਟ ਹੈ ਜੀ 5 ਫੁੱਟ 6 ਇੰਚ, ਸਟੱਡੀ BTech। ਪਰਿਵਾਰ 'ਚ ਮਾਤਾ ਤੇ ਪਿਤਾ, ਭਰਾ ਇੱਕ ਅਨਮੈਰਿਡ ਹੈ, ਭਰਾ ਕੈਨੇਡਾ ਹੈ, ਇੱਕ ਮੈਰਿਡ ਹੈ। ਕੁੜੀ ਕੈਨੇਡਾ ਦੀ PR ਹੈ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਵੈਲ ਐਜੂਕੇਟਡ ਹੋਵੇ, ਜ਼ਮੀਨ 10 ਤੋਂ 15 ਕਿੱਲੇ ਤੱਕ ਆਉਂਦੀ ਹੋਵੇ, ਲੁਧਿਆਣਾ ਤੇ ਫਤਿਹਗੜ੍ਹ, ਪਟਿਆਲਾ ਤੇ ਰੋਪੜ ਤੋਂ ਹੀ ਰਿਸ਼ਤਾ ਹੋਵੇ। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ 51, ਜ਼ਿਲ੍ਹਾ ਬਰਨਾਲਾ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਧਾਲੀਵਾਲ। ਡੇਟ ਆਫ ਬਰਥ 10 ਤਰੀਕ 11ਵਾਂ ਮਹੀਨਾ 1995 ਦਾ ਬੋਰਨ। ਹਾਈਟ 5 ਫੁੱਟ 7 inch, study BSc medical, MSc pharmaceutical, food science technology, supply chain management, Canada। Family 'ਚ ਮਾਤਾ ਤੇ ਪਿਤਾ, ਕੁੜੀ ਘਰਦਿਆਂ ਦੀ ਇਕੱਲੀ ਇਕੱਲੀ ਹੈ। ਕੁੜੀ ਕੈਨੇਡਾ 'ਚ ਵਰਕ ਪਰਮਿਟ ਤੇ ਹੈ, PR ਦੀ ਫਾਈਲ ਲੱਗੀ ਹੋਈ ਹੈ ਜੀ। ਰਿਸ਼ਤਾ ਚਾਹੀਦਾ ਮੁੰਡੇ ਦਾ, ਕਾਸਟ ਜੱਟ ਸਿੱਖ ਹੋਵੇ, 20 ਤੋਂ 25 ਕਿੱਲੇ ਤੱਕ ਜ਼ਮੀਨ ਆਉਂਦੀ ਹੋਵੇ, ਬਰਾਬਰ ਦੀ ਯੋਗਤਾ ਹੋਵੇ ਮੁੰਡੇ ਦੀ। ਅਗਲਾ ਰਿਸ਼ਤਾ ਆਇਆ ਫਾਈਲ ਨੰਬਰ 52, ਨਾਮ ਕੌਰ, ਪਤਾ ਬਠਿੰਡਾ। ਪੜ੍ਹਾਈ MA history ਨਾਲ BEd ਕਰੀ ਹੈ। ਭੈਣ ਇੱਕ ਹੈ, ਭਰਾ ਇੱਕ ਹੈ ਜੀ, ਭਰਾ ਗੌਰਮੈਂਟ ਟੀਚਰ। ਕੱਦ ਕੁੜੀ ਦਾ 5 ਫੁੱਟ 5 ਇੰਚ, ਕਾਸਟ ਮਜਬੀ ਸਿੱਖ, ਗੋਤ ਗਿੱਲ। ਉਮਰ ਹੈ ਜੀ 15/4/1994। ਕੰਮ ਨੋ ਡੂਇੰਗ, PTET preparation. ਮੁੰਡਾ ਗੌਰਮੈਂਟ ਜੌਬ ਤੇ ਹੋਵੇ ਜਾਂ ਫਿਰ ਆਪਣਾ ਬਿਜ਼ਨਸ ਹੋਵੇ। ਮੁਕਤਸਰ ਤੇ ਫਰੀਦਕੋਟ ਤੇ ਮੋਗੇ ਨੂੰ ਪਹਿਲ ਹੈ। ਅਗਲਾ ਫਾਈਲ ਨੰਬਰ ਹੈ ਜੀ 53, ਨਾਮ ਕੌਰ, ਪਤਾ ਮੋਗਾ। ਪੜ੍ਹਾਈ ਪਲੱਸ 2 ਪਾਸ, ਮੈਡੀਕਲ ਨਾਲ ਕਰੀ ਹੈ। PTE ਚ ਸਕੋਰ 64 ਹੈ। ਭੈਣ ਤੇ ਇੱਕ ਭਰਾ ਅਨਮੈਰਿਡ ਹੈ। ਕੱਦ ਕੁੜੀ ਦਾ 5 ਫੁੱਟ 9 ਇੰਚ, ਕੱਦ ਬਹੁਤ ਬਹੁਤ ਵਧੀਆ ਹੈਗਾ। ਕਾਸਟ ਹੈ ਜੱਟ ਸਿੱਖ। ਉਮਰ ਹੈ ਜੀ ਕੁੜੀ ਦੀ 14/12/2005। ਕੰਮ PTE ਚੋਂ ਸਕੋਰ 64 ਲਏ ਹੋਏ ਆ ਕੁੜੀ ਨੇ। ਮੁੰਡਾ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਦਾ ਖਰਚਾ ਕਰਨ ਵਾਲਾ ਹੋਵੇ ਜੀ। ਅਗਲਾ ਰਿਸ਼ਤਾ ਆਇਆ ਫਾਈਲ ਨੰਬਰ 54, ਨਾਮ ਕੌਰ, ਪਤਾ ਫਿਰੋਜ਼ਪੁਰ। ਪੜ੍ਹਾਈ BCA, MCA ਨਾਲ BEd ਕਰੀ ਹੈ। ਉਸ ਤੋਂ ਬਾਅਦ ਟੈਟ ਕਲੀਅਰ ਹੈ। ਭੈਣ ਕੋਈ ਨਹੀਂ ਜੀ, ਭਰਾ ਦੋ ਨੇ, ਇੱਕ ਮੈਡੀਕਲ ਆਫੀਸਰ ਹੈ ਜੀ, ਇੱਕ ਫਾਰਮਰ ਹੈ ਜੀ। ਕੱਦ 5 ਫੁੱਟ 4 ਇੰਚ ਹੈ, ਕਾਸਟ ਮਜਬੀ ਸਿੱਖ, ਗੋਤ ਰੰਧਾਵਾ। ਉਮਰ 2/10/1991 ਦਾ ਬੋਰਨ। ਕੰਮ ਬ੍ਰਦਰ ਫਾਰਮਰ, 5 ਕਿੱਲੇ ਜ਼ਮੀਨ। ਮੁੰਡਾ ਗੌਰਮੈਂਟ ਜੌਬ ਤੇ ਹੋਵੇ ਜਾਂ ਫਿਰ ਜ਼ਮੀਨ ਹੋਵੇ ਨਾਲ।
ਅਗਲਾ ਰਿਸ਼ਤਾ ਆਇਆ ਜੀ ਫਾਈਲ ਨੰਬਰ 55। ਨਾਮ ਕੌਰ, ਪਤਾ ਸੰਗਰੂਰ ਹੈ ਜੀ। ਸੰਗਰੂਰ ਤੋਂ ਕੁੜੀ ਦਾ ਰਿਸ਼ਤਾ ਹੈਗਾ। ਪੜ੍ਹਾਈ ਕੁੜੀ ਨੇ ਪਲੱਸ 2 ਕੀਤੀ ਹੈ, ਨਾਲ community welfare, cookery, business management ਕਰਿਆ। ਲੜਕੀ ਆਸਟ੍ਰੇਲੀਆ 'ਚ ਜੌਬ ਕਰਦੀ ਹੈ, ਉੱਥੇ ਬੱਸ ਡਰਾਈਵਰ ਆ। ਇਹ ਲੜਕੀ ਦਾ divorce ਹੋਇਆ ਹੋਇਆ। ਕੱਦ ਕੁੜੀ ਦਾ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ ਥਿੰਦ, ਉਮਰ 1999 ਹੈ। ਕੰਮ government job, business, driver, divorce ਹੋਇਆਗਾ, ਬੱਚਾ ਕੋਈ ਨਹੀਂ। ਮੁੰਡਾ ਚਾਹੀਦਾ ਇਹਨੂੰ, ਮੁੰਡਾ Australia, New Zealand, well settle, Australia ਨੂੰ ਪਹਿਲ ਹੈ ਜੀ। USA ਜਾਂ ਫਿਰ ਕੈਨੇਡਾ ਤੋਂ ਹੋਵੇ ਰਿਸ਼ਤਾ। ਅਗਲਾ ਰਿਸ਼ਤਾ ਆਇਆ ਜੀ ਫਾਈਲ ਨੰਬਰ 56। ਨਾਮ ਕੌਰ, ਪਤਾ ਬਰਨਾਲਾ, ਪੜ੍ਹਾਈ MCA, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਆ। ਕੱਦ ਕੁੜੀ ਦਾ 5 ਫੁੱਟ ਹੈ 2 ਇੰਚ ਹੈ, ਕਾਸਟ ਜੱਟ ਸਿੱਖ, ਉਮਰ 2 ਤਰੀਕ ਦੂਸਰਾ ਮਹੀਨਾ 1993 ਦਾ ਬੋਰਨ ਜੀ। ਕੰਮ Canada work permit, Canada PR ਜਾਂ ਫਿਰ ਵਰਕ ਪਰਮਿਟ ਤੇ ਹੋਵੇ, 8 ਕਿੱਲੇ ਜ਼ਮੀਨ ਹੋਵੇ। ਬਰਨਾਲੇ ਦੇ ਨੇੜੇ ਤੇੜੇ ਦੇ ਹੀ ਸੰਪਰਕ ਕਰਨ, ਉੱਥੋਂ ਦੇ ਆਸ-ਪਾਸ ਜ਼ਿਲ੍ਹਿਆਂ ਦੇ ਜੀ। ਅਗਲਾ ਰਿਸ਼ਤਾ ਆਇਆ ਫਾਈਲ ਨੰਬਰ 57। ਨਾਮ ਕੌਰ, ਪਤਾ ਮੋਗਾ, ਪੜ੍ਹਾਈ ਬੀਏ, ਬੀਐਡ, ਨਾਲ PTE overall 60 score ਆ, 6.5 ਬੈਂਡ ਆਏ ਆ। ਭੈਣ ਨਹੀਂ ਕੋਈ, ਭਰਾ ਇੱਕ ਆ। ਕੱਦ 5 ਫੁੱਟ 4 ਇੰਚ ਹੈ ਕੁੜੀ ਦਾ, ਕਾਸਟ ਜੁਲਾਹਾ ਸਿੱਖ, ਉਮਰ 2/8/1994। ਕੰਮ ਕੈਨੇਡਾ ਦਾ ਵੀਜ਼ਾ ਆਇਆ ਹੋਇਆ ਜੀ। ਖਰਚਾ ਕਰਨ ਵਾਲਾ ਮੁੰਡਾ ਚਾਹੀਦਾ ਹੈਗਾ, ਵਧੀਆ ਪਰਿਵਾਰ ਤੋਂ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 9779709178। ਅਗਲਾ ਰਿਸ਼ਤਾ ਆਇਆ ਜੀ ਫਾਈਲ ਨੰਬਰ 58। ਨਾਮ ਕੌਰ, ਪਤਾ ਮੋਗਾ, ਪੜ੍ਹਾਈ ਗ੍ਰੈਜੂਏਸ਼ਨ BCom, ਭੈਣਾਂ ਪੰਜ ਨੇ, ਤਿੰਨ ਭੈਣਾਂ ਮੈਰਿਡ ਹੈ, ਦੋ ਅਨਮੈਰਿਡ ਹੈ ਜੀ, ਭਰਾ ਵੀ ਅਨਮੈਰਿਡ ਹੈ। ਕੱਦ 5 ਫੁੱਟ 4 ਇੰਚ ਹੈ, ਕਾਸਟ ਕੁੜੀ ਦੀ ਮਜ਼੍ਹਬੀ ਸਿੱਖ, ਡੇਟ ਆਫ ਬਰਥ ਹੈ 6/1/2003। ਕੰਮ ਕੁੜੀ ਆਈਲੈਟਸ ਵਿੱਚ 6.5 ਬੈਂਡ ਓਵਰਆਲ, ਕੈਨੇਡਾ ਜਾਣ ਲਈ ਖਰਚਾ ਕਰਨ ਵਾਲਾ ਮੁੰਡੇ ਦਾ ਰਿਸ਼ਤਾ ਚਾਹੀਦਾ ਗਾ, ਜਾਤੀ ਕੋਈ ਨਹੀਂ। ਪਰਿਵਾਰ ਦਾ ਨੰਬਰ ਨੋਟ ਕਰੋ, 9878316122। ਨਾਮ ਕੌਰ। ਅਗਲਾ ਰਿਸ਼ਤਾ ਆਇਆ ਜੀ ਫਾਈਲ ਨੰਬਰ 59। ਨਾਮ ਕੌਰ, ਪਤਾ ਜਲੰਧਰ, ਪੜ੍ਹਾਈ ਪਲੱਸ 2, GNM nursing, ਭੈਣ ਇੱਕ ਆ, ਭਰਾ ਦੋ ਨੇ ਜੀ। ਹਾਈਟ 5 ਫੁੱਟ 5 ਇੰਚ, ਕਾਸਟ ਹੈ ਕੁੜੀ ਦੀ ਜੱਟ ਸਿੱਖ, ਗੋਤ ਰੰਧਾਵਾ। ਡੇਟ ਆਫ ਬਰਥ ਹੈ ਜੀ 31 ਤਰੀਕ 12ਵਾਂ ਮਹੀਨਾ 1994। ਵਧੀਆ ਪਰਿਵਾਰ ਦਾ ਅੰਮ੍ਰਿਤਧਾਰੀ ਮੁੰਡਾ ਹੋਵੇ ਜੀ। ਅਗਲਾ ਰਿਸ਼ਤਾ ਆਇਆ ਫਾਈਲ ਨੰਬਰ 60। ਨਾਮ ਕੌਰ, ਪਤਾ ਸੰਗਰੂਰ, ਪੜ੍ਹਾਈ BCA MCA ਕਰੀ ਹੈ ਨਾਲ, ਭੈਣ ਕੋਈ ਨਹੀਂ, ਭਰਾ ਅਨਮੈਰਿਡ ਹੈ, ਭਰਾ ਆਸਟ੍ਰੇਲੀਆ ਗਿਆ ਹੋਇਆ। ਕੱਦ ਕੁੜੀ ਦਾ 5 ਫੁੱਟ 2 ਇੰਚ ਹੈ, ਕਾਸਟ ਸਰਸਵਤੀ ਬ੍ਰਾਹਮਣ, ਉਮਰ ਡੇਟ ਆਫ ਬਰਥ ਹੈ ਜੀ ਕੁੜੀ ਦਾ 11/5/1999। ਕੰਮ PVT job Bangalore. ਮੁੰਡਾ UK, Canada, Australia, USA ਦਾ ਹੋਵੇ, ਇੰਡੀਆ ਗਵਰਨਮੈਂਟ ਜੌਬ ਤੇ ਹੋਵੇ, ਜਨਰਲ ਕਾਸਟ ਚੋਂ ਹੀ ਰਿਸ਼ਤਾ ਹੋਵੇ। ਅਗਲਾ ਰਿਸ਼ਤਾ ਆਇਆ ਜੀ ਫਾਈਲ ਨੰਬਰ 61, ਮਲੋਟ ਤੋਂ ਰਿਸ਼ਤਾ ਹੈਗਾ ਜੀ ਕੁੜੀ ਦਾ। ਪੜ੍ਹਾਈ ਬੀਏ, ਐਮਏ, ਬੀਐਡ, ਨਾਲ 2 ਸਾਲ ਦਾ ਡਿਪਲੋਮਾ, ਕੈਨੇਡਾ ਪੀਆਰ ਆ। ਕੁੜੀ ਕੈਨੇਡਾ ਦੀ ਪੀਆਰ ਆ, ਪੜ੍ਹਾਈ ਬਹੁਤ ਵਧੀਆ ਕਰੀ ਹੈ। ਭੈਣ ਕੋਈ ਨਹੀਂ, ਭਰਾ ਅਨਮੈਰਿਡ ਆ, ਕੈਨੇਡਾ ਉਹ ਪੀਆਰ ਆ ਭਰਾ। ਕੱਦ ਕੁੜੀ ਦਾ 5 ਫੁੱਟ 5 ਇੰਚ, ਕਾਸਟ ਆ ਜੱਟ ਸਿੱਖ, ਗੋਤ ਪਵਾਰ ਆ ਜੀ। ਉਮਰ 8 ਤਰੀਕ 1991 ਦਾ ਬੋਰਨ। ਲੜਕੀ ਕੈਨੇਡਾ 'ਚ ਵਰਕ ਪਰਮਿਟ ਤੇ ਹੈ। ਮੁੰਡਾ ਕੈਨੇਡਾ ਦਾ ਪੀਆਰ ਹੋਵੇ, ਨਸ਼ੇ ਤੋਂ ਰਹਿਤ ਹੋਵੇ, ਸੋਹਣਾ, ਸ਼ਾਕਾਹਾਰੀ ਹੋਵੇ, 7 ਤੋਂ 8 ਕਿੱਲੇ ਤੱਕ ਜ਼ਮੀਨ ਆਉਂਦੀ ਹੋਵੇ ਜੀ। ਅਗਲਾ ਰਿਸ਼ਤਾ ਆਇਆ 62 ਫਾਈਲ ਨੰਬਰ, ਨਾਮ ਕੌਰ, ਪਤਾ ਲੁਧਿਆਣੇ ਦਾ ਰਿਸ਼ਤਾ ਹੈਗਾ ਜੀ। ਕੁੜੀ ਦੀ ਪੜ੍ਹਾਈ ਬੀਐਸਸੀ ਨਰਸਿੰਗ ਕਰੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ ਪੀਆਰ ਹੈ। ਕੱਦ 5 ਫੁੱਟ 2 ਇੰਚ ਹੈ, ਕਾਸਟ ਅਰੋੜਾ ਸਿੱਖ। ਉਮਰ ਹੈ ਜੀ 31/7/1995। ਕੰਮ DMCH, working as a staff nurse। ਮੁੰਡਾ ਪੀਆਰ ਇਨ ਕੈਨੇਡਾ, ਆਸਟ੍ਰੇਲੀਆ ਜਾਂ ਫਿਰ ਯੂਕੇ ਦਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 9779755006। ਅਗਲਾ ਰਿਸ਼ਤਾ ਆਇਆ ਜੀ ਫਾਈਲ ਨੰਬਰ 63, ਜ਼ਿਲ੍ਹਾ ਬਠਿੰਡਾ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਸਿੱਧੂ। ਡੇਟ ਆਫ ਬਰਥ 10 ਤਰੀਕ ਪੰਜਵਾਂ ਮਹੀਨਾ 1996। ਹਾਈਟ ਹੈ ਜੀ 5 ਫੁੱਟ 4 ਇੰਚ। ਲੜਕੀ ਦੀ ਹਾਈਟ ਹੈ ਜੀ, ਸੌਰੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ 63, ਜ਼ਿਲ੍ਹਾ ਬਠਿੰਡਾ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਸਿੱਧੂ। ਡੇਟ ਆਫ ਬਰਥ ਆ 10 ਤਰੀਕ ਪੰਜਵਾਂ ਮਹੀਨਾ 1996 ਦਾ ਬੋਰਨ। ਹਾਈਟ 5 ਫੁੱਟ 4 ਇੰਚ। ਪੜ੍ਹਾਈ ਐਮਐਸਸੀ ਮੈਥ, ਟੈਟ ਕਲੀਅਰ ਆ। ਨਾਓ ਐਮਏ ਪੰਜਾਬੀ। ਫੈਮਿਲੀ ਚ ਮਾਤਾ ਪਿਤਾ ਤੇ ਭਰਾ ਅਨਮੈਰਿਡ ਆ। ਕੰਮ ਪ੍ਰੀਪਰੇਸ਼ਨ ਆਫ ਐਗਜ਼ਾਮ। ਕੁੜੀ ਵਧੀਆ, ਸੋਹਣੀ, ਸੁਨੱਖੀ ਹੈ। ਮੁੰਡੇ ਨੂੰ ਜ਼ਮੀਨ 10 ਤੋਂ 12 ਕਿੱਲੇ ਤੱਕ ਆਉਂਦੀ ਹੋਵੇ। ਅਗਲਾ ਰਿਸ਼ਤਾ ਆਇਆ ਫਾਈਲ ਨੰਬਰ 64, ਜ਼ਿਲ੍ਹਾ ਅੰਮ੍ਰਿਤਸਰ ਤੋਂ ਆ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਭੰਗੂ। ਡੇਟ ਆਫ ਬਰਥ 25/10/2002 the born ਆ। ਹਾਈਟ 5 ਫੁੱਟ 5 ਇੰਚ ਹਾਈਟ ਹੈ ਜੀ, ਸੌਰੀ, ਕੁੜੀ ਦੀ 5 ਫੁੱਟ 7 ਇੰਚ। ਸਟੱਡੀ ਪਲੱਸ 2 ਪਾਸ, ਨਾਲ ਉਸ ਤੋਂ ਬਾਅਦ ਡਿਪਲੋਮਾ ਕੀਤਾ ਹੈਗਾ ਹੈਲਥ ਕੇਅਰ ਅਸਿਸਟੈਂਟ ਦਾ 2 ਸਾਲ ਦਾ। ਫੈਮਿਲੀ 'ਚ ਮਾਤਾ ਪਿਤਾ, ਇੱਕ ਭਰਾ, ਇੱਕ ਭੈਣ, ਦੋਵੇਂ ਅਨਮੈਰਿਡ ਆ। ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ। ਕੁੜੀ ਵਧੀਆ, ਸੋਹਣੀ, ਸੁਨੱਖੀ ਹੋਵੇ। ਮੁੰਡੇ ਦਾ ਰਿਸ਼ਤਾ ਚਾਹੀਦਾ। ਮੁੰਡਾ USA ਦਾ ਪੀਆਰ ਹੋਵੇ, ਜ਼ਮੀਨ 5 ਕਿੱਲੇ ਤੱਕ ਜ਼ਰੂਰ ਆਉਂਦੀ ਹੋਵੇ। ਅਗਲਾ ਰਿਸ਼ਤਾ ਆਇਆ ਫਾਈਲ ਨੰਬਰ 65, ਜ਼ਿਲ੍ਹਾ ਮਾਨਸਾ ਤੋਂ। ਕੁੜੀ ਦੀ ਕਾਸਟ ਹੈ ਜੱਟ ਸਿੱਖ। ਡੇਟ ਆਫ ਬਰਥ 17/1/1999 the born ਹੈ ਜੀ। ਹਾਈਟ ਹੈ ਜੀ 5 ਫੁੱਟ 5 inch. Study in Canada business administration the diploma 2 ਸਾਲ ਦਾ। Bow Valley College assistant store lender issue 7 11, plus 2 commerce with merit holder, work। ਅੱਗੇ ਹੈ ਜੀ, ਕਰੰਟਲੀ PR ਇਨ ਕੈਨੇਡਾ। ਕੁੜੀ ਕੈਨੇਡਾ ਦੀ PR ਹੈ। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਮੁੰਡਾ ਸੋਹਣਾ ਸੁਨੱਖਾ ਹੋਵੇ। ਕੁੜੀ ਕੈਨੇਡਾ ਦੀ PR ਹੈ, ਮੁੰਡਾ ਕੈਨੇਡਾ ਦਾ PR ਹੋਵੇ, ਜ਼ਮੀਨ 15 ਕਿੱਲੇ ਤੱਕ ਆਉਂਦੀ ਜ਼ਰੂਰ ਹੋਵੇ ਜੀ। ਬਹੁਤ ਵਧੀਆ ਪਰਿਵਾਰ ਤੋਂ ਇਹ ਰਿਸ਼ਤਾ ਸੀ। ਅੱਜ ਜਿਹੜੀਆਂ ਐਡਾਂ ਲੱਗੀਆਂ ਨੇ, ਇਹਨਾਂ ਵਿੱਚ ਸਾਰੀਆਂ ਜਾਤੀਆਂ ਦੇ ਰਿਸ਼ਤੇ ਪਾਏ ਗਏ ਨੇ ਜੀ। ਰਿਸ਼ਤਾ ਨੋਟ ਕਰ ਲਿਆ ਕਰੋ ਜੀ। ਉਸ ਤੋਂ ਬਾਅਦ ਸਾਡੇ WhatsApp number ਤੇ ਸਾਨੂੰ SMS ਜ਼ਰੂਰ ਕਰਿਆ ਕਰੋ। ਧੰਨਵਾਦ ਜੀ।